ਸਸ਼ੀਗਾਲ ਜੀ ਅਸੀਂ ਖੜੇ ਆਂ ਫਰੂਜ਼ਪੁਰ ਦੇ ਨਾਲ ਜਿਹੜੇ ਪਿੰਡ ਫਸੇ ਹੋਏ ਨੇ ਬਲਕਿ ਕਹਿ ਲੋ ਤੇ ਇੱਧਰ ਐ ਇੱਧਰ ਹੀ ਆ ਨਾ ਹੁਸੈਨੀ ਵਾਲਾ ਹਾਂਜੀ ਆ ਸਾਹਮਣੇ ਹੁਸੈਨੀ ਵਾਲਾ ਐ ਅਸੀਂ ਉੱਥੋਂ ਆਏ ਆ ਤੇ ਆ ਪਿੱਛੇ ਪਾਕਿਸਤਾਨ ਐ ਆ ਜਿਹੜਾ ਤੁਹਾਨੂੰ ਦਰਖਤ ਜੇ ਦਿਸ ਰਹੇ ਆ ਨਾ ਇਹਨਾਂ ਤੋਂ ਅਗਰ ਆਪਾਂ ਪਿੱਛੇ ਝਾਕੀਏ ਜਾ ਕੇ ਤਾਂ ਬਸ ਕਹਿ ਲੋ ਅੱਧੇ ਕਿਲੋਮੀਟਰ ਵੀ ਜ਼ਿਆਦਾ ਗਏ ਰਿਹਾ ਮੈਂ 3-400 ਮੀਟਰ ਤੋਂ ਬਾਅਦ ਪਾਕਿਸਤਾਨ ਹੈ ਤੇ ਇਧਰੋਂ ਟਾਵਰ ਦਿਸ ਰਹੇ ਨੇ ਸਾਹਮਣੇ ਆ ਸਾਰਾ ਨਾਲ ਪਾਕਿਸਤਾਨ ਹੈ ਅਸੀਂ ਆਏ ਕਿੱਥੋਂ ਆ ਤੁਹਾਨੂੰ ਉਹ ਵੀ ਬਖਾ ਦਈਏ ਇੱਕ ਵਾਰੀ ਕਮਾਈ ਅਰਸ਼ਾ ਉਧਰ ਨੂੰ ਉਹ ਸਾਹਮਣੇ ਤੁਸੀਂ ਖੜੇ ਰਹੇ ਹੋ ਜੇ ਉਹ ਸਾਹਮਣੇ ਆ ਜਿਹੜਾ ਇਹ ਹੈਗਾ ਜਿੱਥੇ ਅਸੀਂ ਆਪਦੀਆਂ ਗੱਡੀਆਂ ਪਿੱਛੇ ਰੋਕੀਆਂ ਉੱਥੇ ਜੋ ਪਾਣੀ ਨਜ਼ਰ ਆ ਰਿਹਾ ਉਹਦੇ ਵਿੱਚ ਦੀ ਲੰਘ ਕੇ ਤੇ ਫੇਰ ਅਸੀਂ ਤੁਰ ਕੇ ਇੱਧਰ ਆਏ ਆ ਹੁਣ ਆਖੇ ਇੱਧਰਲੇ ਪਾਸੇ ਅਸੀਂ ਗਏ ਸੀ ਚੌਂਕੀ ਤੇ ਅੱਗੇ ਉਹ ਬੀਐਸਐਫ ਦੀ ਚੌਂਕੀ ਉਹਨਾਂ ਨੇ ਕਿਹਾ ਕਿ ਇਸ ਤੋਂ ਅੱਗੇ ਨਾ ਜਾਓ ਸਾਡਾ ਸਿਕਿਉਰਿਟੀ ਦਾ ਮਸਲਾ ਹੈ ਤਾਂ ਅਸੀਂ ਉੱਥੋਂ ਵਾਪਸ ਆਏ ਕਿਉਂਕਿ ਸਾਹਮਣੇ ਪਾਕਿਸਤਾਨ ਹੈ ਹੁਣ ਤੁਸੀਂ ਵੇਖੋ ਜੀ ਆ ਜਿਹੜੀ ਤੁਹਾਨੂੰ ਦਿਸ ਰਹੀ ਪਿਛਲੀ ਵਿਚਲੀ ਇਹਦੇ ਵਿੱਚ ਦੀ ਤੁਰ ਕੇ ਆਏ ਆ ਮੱਝਾਂ ਬੁੜੀਆਂ ਸਾਬੇ ਦੇ ਵਿੱਚ ਨੇ ਇੱਧਰ ਵੀ ਪਾਣੀ ਇੱਧਰ ਵੀ ਪਾਣੀ ਤੇ ਜੇ ਪਾਣੀ ਵੱਧ ਗਿਆ ਤੇ ਸਾਰਾ ਪਿੰਡ ਪਾਣੀ ਚ ਬਚਿਆ ਬਤਾ ਕਿਉਂ ਹੈ ਕਿਉਂਕਿ ਜੇ ਤੁਸੀਂ ਸਾਰੇ ਪਾਸੇ ਘੁੰਮੋਗੇ ਤੁਹਾਨੂੰ ਪਾਣੀ ਨਜ਼ਰ ਆ ਰਿਹਾ ਹੈ ਇਹ ਬਚਿਆ ਇਸ ਕਰਕੇ ਹੈ ਕਿ ਪਿੰਡ țeṛe ਤੇ ਹੈ ਉੱਚਾ ਹੈ ਇਸ ਕਰਕੇ ਬਚ ਗਿਆ ਹੁਣ ਗੱਲ ਤੁਹਾਨੂੰ ਇੱਕ ਹੋਰ ਚੀਜ਼ ਵਿਖਾਉਣੀ ਹੈ ਜੇ ਤੁਸੀਂ ਸਾਹਮਣੇ ਅਰਸ਼ ਵਿਖਾਈਓ ਜ਼ੂਮ ਕਰਕੇ ਉਹ ਦਰਿਆ ਹੈ ਅਸਲ ਚ ਦਰਿਆ ਆ ਜਿਹੜੇ ਕੋਠੇ ਜੇ ਦੂ ਕਾਫੀ ਪਰੇ ਉੱਪਰਲੇ ਕੋਠੇ ਜੋ ਨਜ਼ਰ ਆ ਰਹੇ ਉਹਦੇ ਨਾਲ ਦਰਿਆ ਹੈ ਆ ਜਿਹੜਾ ਦਰਿਆ ਹੈ ਇਹ ਪੀਪੀਐਮਬੀ ਦਾ ਇਹ ਦਰਿਆ ਪੀਪੀਐਮਬੀ ਨੇ ਬਣਾਇਆ ਹੈ ਆ ਦਰਿਆ ਹੈ ਜਿਹੜਾ ਇਹ ਜ਼ਮੀਨਾਂ ਹੈ ਇਹਨਾਂ ਦੀਆਂ ਉਹ ਵੀ ਕੱਚੀਆਂ ਜ਼ਮੀਨਾਂ ਜਿੱਦੀ ਗਰਦੌੜੀ ਸ਼ੋਰੀ ਨਹੀਂ ਹੁੰਦੀ ਇਹਨਾਂ ਵਿਚਾਰਿਆਂ ਨੂੰ ਮਿਲਦਾ ਵੀ ਕੁਛ ਨਹੀਂ ਉਹਦਾ ਚਾਰੇ ਤਾਂ ਇਹਨਾਂ ਨੂੰ ਨਹੀਂ ਮਿਲਦਾ ਇਹਨਾਂ ਦੀਆਂ ਦਾ ਪੱਕੀਆਂ ਹੈਗੀਆਂ ਨੇ ਦਰਿਆ ਦੇ ਥੱਲੇ ਜ਼ਮੀਨ ਹੁਣ ਇਹ ਵੇਖੋ ਲਵੀਏ ਸਥਿਤੀ ਕਿਉਂ ਪੈਦਾ ਹੋਈ ਹੈ ਇਨਾਂ ਦਾ ਪਿੰਡ ਹੈਗਾ ਉਧਰੋਂ ਬੇੜਾ ਆ ਰਿਹਾ ਸੀ ਉਹਨੇ ਟਿੰਡਲੀ ਜੀ ਟਿੰਡਲੀ ਟਿੰਡਲੀ ਵਾਲਾ ਇੱਧਰ ਆ ਜਾਂਦਾ ਘੁੰਮ ਕੇ ਆਹ ਜੇ ਉਹ ਸਾਹਮਣੇ ਸਾਹਮਣੇ ਕਿਸ਼ਤੀ ਆ ਰਹੀ ਉਹ ਉਹ ਕਿਸ਼ਤੀ ਹੈ ਹੁਣ ਇਹ ਜਿਹੜੇ ਪਿੰਡ ਨੇ ਖੁਦਾ ਨਾ ਖਾਸਤਾ ਕਰ ਇਹਨਾਂ ਦੇ ਪਿੰਡਾਂ ਚ ਇੱਧਰ ਜਨੇਪਾ ਹੋਵੇ ਕਿਸੇ ਨੂੰ ਪ੍ਰੈਗਨਨਸੀ ਹੋਵੇ ਤਾਂ ਦੱਸੂਗੀ ਉਹ ਕੀ ਕਰੂਗਾ ਉਹ ਬੁੜੀ ਨੂੰ ਵਿਚਾਰੀ ਨੂੰ ਕਿਵੇਂ ਲਿਓਣਗੇ ਕਿਉਂਕਿ ਉਹ ਜਿਹੜੇ ਪੁੱਲ ਤੁਹਾਨੂੰ ਅਸੀਂ ਪਿੱਛੇ ਵਕਾ ਚੁੱਕੇ ਆ ਐਡਾ ਐਡਾ ਪਾਣੀ ਸੀ ਸਾਡੇ ਆਈ ਦਰੋ ਰਸੀਵ ਨਹੀਂ ਹੋਈ ਐ ਤਾਂ ਡਾ ਡਾ ਪਾਣੀ ਐ ਤਾਂ ਮੈਨੂੰ ਦੱਸੋ ਕਿਸੇ ਬਿਮਾਰ ਨੂੰ ਨਹੀਂ ਤਾਂ ਅਸੀਂ ਅੱਗੇ ਚਲੇ ਜਾਣਾ ਟਰਾਲੀ ਦੇ ਉੱਤੇ ਪਾਣੀ ਪੈਂਦਾ ਤੇ ਕਿਵੇਂ ਲਿਉਣਗੇ ਬੱਚਿਆਂ ਨੂੰ ਤੇ ਬੁੜੀਆਂ ਨੂੰ ਕੋਈ ਇੱਥੇ ਰੀਲੀਫ ਕੈਂਪ ਹੈ ਹੈਗਾ ਕੋਈ ਨਹੀਂ ਇੱਥੇ ਨਹੀਂ ਆਂਦੇ ਜਾਓ ਜੀ ਚਾਓ ਤੇ ਚੱਕੋ ਜਾਓ ਰਿਸ਼ਤੇਦਾਰਾਂ ਦੇ ਕੀ ਇਹਨਾਂ ਨੂੰ ਕੱਢਣ ਦਾ ਕੋਈ ਇੰਤਜ਼ਾਮ ਹੈ ਜਦੋਂ ਆ ਗਿਆ ਤਾਂ ਆਹ ਵਿਚਾਰੇ ਟਰੈਕਟਰ ਤੇ ਪਿੱਛੇ ਬੰਨ੍ਹ ਕੇ ਰਹਿੜਾ ਜਾ ਸਾਨੂੰ ਉੱਥੋਂ ਤੱਕ ਲਗਾਏ ਉਹ ਅੱਗੇ ਬੀਐਸਐਫ ਵਾਲਿਆਂ ਦੇ ਜੀ ਆਗੇ ਵਾਪਸ ਅਸੀਂ ਉਹਨੇ ਪੈਂਡ ਕਿਦੇ ਰਹਿਮੋ ਕਰਮ ਕੀ ਹੈ ਰਹਿਮੋ ਕਰਮ ਹੈ ਇਸ ਲਈ ਕਿਹਾ ਕਿ ਇੱਥੇ ਮੁੱਖ ਮੰਤਰੀ ਜੀ ਆਏ ਸੀ ਉਹ ਬੁੜੀ ਜੀ ਵਾਲਾ ਡਰਾਮਾ ਇੱਥੇ ਕੀਤਾ ਸੀ ਉਹਨੇ ਰੋਣ ਵਾਲਾ ਇੱਥੇ ਇੱਥੇ ਉਹ ਸਾਹਮਣੇ ਉੱਤੇ ਇਹ ਜਿਹੜੀ ਉਹ ਤੁਸੀਂ ਵੇਖ ਰਹੇ ਹੋ ਵਾਰ-ਵਾਰ ਉਹਨਾਂ ਦੀ ਆਪ ਆਲਿਆਂ ਦੀ ਵਰਕਰ ਸੀਗੀ ਇੱਕ ਮਿੰਟ ਵਿਖਾ ਦਿਆਂ ਉਹ ਇੱਥੇ ਖੜ ਕੇ ਹੀ ਡਰਾਮਾ ਕੀਤਾ ਸੀ ਉਹ ਜਿਹੜਾ ਤੁਹਾਨੂੰ ਪਿੱਛੇ ਵਿਖਾਇਆ ਅਸੀਂ ਆਏ ਇਥੇ ਉਹਦੇ ਹੱਥ ਨੂੰ ਹੱਥ ਫੜ ਕੇ ਰੋਇਆ ਸੀ ਸਾਡਾ ਮੁੱਖ ਮੰਤਰੀ ਡਰਾਮਾ ਜਿਹੜੀ ਕੇ ਪਤਾ ਲੱਗ ਗਿਆ ਇਹਨਾਂ ਦੀ ਵਰਕਰ ਹੈ ਇਹ ਦੱਸ ਰਹੀ ਸੀ ਤੁਸੀਂ ਇੱਧਰ ਮੈਂ ਕਿਹਾ ਬੇੜਾ ਉਹ ਬੇੜਾ ਵਹਾ ਦਿੰਨੇ ਆ ਜੀ ਉਹ ਬੇੜਾ ਦਿਸ ਗਿਆ ਉਹ ਤਾਂ ਪਹਿਲਾਂ ਆਪਾਂ ਵਹਾ ਦਿੰਨੇ ਹੁਣ ਗੱਲ ਇਹ ਹੈ ਲੈ ਵੀ ਇਹ ਮੁੱਖ ਮੰਤਰੀ ਨੂੰ ਇਹ ਮਿਲੇ ਸੀ ਜਾ ਕੇ ਜਦੋਂ ਇਹ ਮਿਲੇ ਜਾ ਕੇ ਇਹ ਆnde ਜੀ ਸਾਡੀਆਂ ਗਰਦੌੜੀਆਂ ਤਾਂ ਕਰ ਦਿਓ ਕੱਚੀ ਜ਼ਮੀਨਾਂ ਪੱਕੀ ਚ ਤਾਂ ਬਦਲ ਦਿਓ ਸਾਨੂੰ ਮੁਆਵਜ਼ਾ ਮਿਲ ਜੂਗਾ ਕਾਲੀਆਂ ਵੇਲੇ ਹੈਗੀ ਸੀ ਤੇ ਕਾਂਗਰਸੀਆਂ ਨੇ ਤੋੜਤੀ ਸੀ ਉਦੋਂ ਪਹਿਲਾਂ ਵੀ ਐ ਨਹੀਂ ਸੀ ਪਰ ਗੱਲ ਇਹ ਹੈ ਇਹਨਾਂ ਦੀਆਂ ਤਾਂ ਗਰਦੌੜੀਆਂ ਵੀ ਮਤਲਬ ਸਾਰੀ ਪੱਕੀ ਜ਼ਮੀਨ ਹੈ ਇਹਨਾਂ ਨੂੰ ਤਾਂ ਉਹ ਨਹੀਂ ਮਿਲਦਾ ਤਾਂ ਜਿਹੜੀ ਅਸਲ ਦੱਸਣ ਵਾਲੀ ਗੱਲ ਹੈ ਦੁੱਖ ਦੀ ਵੀ ਗੱਲ ਹੈ ਜਦੋਂ ਇਹਨਾਂ ਨੇ ਕਿਹਾ ਤਾਂ ਮੁੱਖ ਮੰਤਰੀ ਸਾਹਿਬ ਨੇ ਪਤਾ ਕੀ ਕਿਹਾ ਇਹਨਾਂ ਨੂੰ ਆਂਦੇ ਜੀ ਮੇਰੇ ਹੱਥ 'ਚ ਨਹੀਂ ਇਹ ਤਾਂ ਸੈਂਟਰ ਵਾਲਿਆਂ ਦੇ ਹੱਥ 'ਚ ਹੈ ਆਹੀ ਗੱਲ ਕਹੀ ਸੀ ਬਿਲਕੁਲ ਬਿਲਕੁਲ ਤੁਸੀਂ ਪੁੱਛਿਆ ਸੀ ਹਾਂਜੀ ਮੈਂ ਪੁੱਛਿਆ ਸੀ ਸਾਡੇ ਹੱਥ 'ਚ ਨਹੀਂ ਮੇਰੇ ਵੱਸੋਂ ਬਾਹਰ ਮੈਂ ਐਵੇਂ ਸੈਂਟਰ 'ਚ ਗੱਲ ਕਰਾਂਗਾ ਸੈਂਟਰ 'ਚ ਗੱਲ ਕਰਕੇ ਤੇ ਮੈਂ ਤੁਹਾਡਾ ਸੈਂਟਰ ਤੋਂ ਮਸਲਾ ਕਰਵਾਵਾਂਗਾ ਉਹ ਵੀ ਅਜੇ ਅਗਰੀ ਪਾਣੀ ਉੱਤਰ ਲਵੇ ਹੁਣ ਇਹ ਦੱਸਿਓ ਜੇ ਕਿ ਲੈਂਡ ਸਟੇਟ ਦਾ ਅਧਿਕਾਰ ਹੈ ਥੈਂਕ ਗੋਡ ਅਜੇ ਤੱਕ ਸੈਂਟਰ ਨੇ ਛੱਡਿਆ ਹੋਇਆ ਹੈ ਸਟੇਟ ਦਾ ਅਧਿਕਾਰ ਹੈ ਲੈਂਡ ਮੁੱਖ ਮੰਤਰੀ ਸਾਹਿਬ ਇਹ ਕਹਿਗੇ ਕਿ ਉਹ ਸੈਂਟਰ ਦਾ ਹੈ ਐਡਾ ਵੱਡਾ ਧੋਖਾ ਤੇ ਐਡੀ ਵੱਡੀ ਨਲਾਈਕੀ ਆ ਖੜੇ ਜਿਨ੍ਹਾਂ ਨੇ ਪੁੱਛਿਆ ਸੀ ਜਿਨ੍ਹਾਂ ਨੂੰ ਜਵਾਬ ਦਿੱਤਾ ਮੋਤਬਰ ਆਦਮੀ ਨੇ ਇਸ ਇਲਾਕੇ ਦੀ ਆ ਕੀ ਹੈ ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ ਮੁੱਖ ਮੰਤਰੀ ਸਾਹਿਬ ਤੇ ਪੰਜਾਬ ਸਰਕਾਰ ਤੇ ਸਾਰੇ ਪੰਜਾਬੀ ਵਰਲਡ ਜਿੱਥੇ-ਜਿੱਥੇ ਹੈ ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ ਸਾਰੇ ਜਣੇ ਰਲ ਕੇ ਜੇ ਆਪਾਂ ਇਸ ਫਲੱਡ ਦੀ ਗੱਲ ਕਰਨੀ ਹੈ ਇਹ ਫਲੱਡ ਮੈਨ ਮੇਡ ਹੈ ਇਹ 23 ਚ ਵੀ ਆਈ ਸੀ ਇਹ ਬੰਦੇ ਦੀ ਗਲਤੀ ਹੈ ਜਾਂ ਸਾਜ਼ਿਸ਼ ਹੈ ਜਾਂ ਸਟ੍ਰੈਟੇਜੀ ਹੈ ਮੈਨੂੰ ਨਹੀਂ ਪਤਾ ਕੀ ਹੈ ਪਰ ਇੰਨਾ ਗੱਲਾਂ ਕਰਕੇ ਆ ਮੀਂਹ ਪੈਣ ਕਰਕੇ ਨਹੀਂ ਆ ਮੈਂ ਆਪਦੇ ਪਿੰਡੋਂ ਆਇਆ ਮਰਾੜਾਂ ਤੋਂ ਜਿੰਨਾ ਅਸੀਂ ਗੁਰੂ ਅਰਸਾ ਹੋ ਕੇ ਇੱਧਰ ਨੂੰ ਆਏ ਆ ਕਿਤੇ ਵੀ ਕੁਛ ਵੀ ਇੰਨਾ ਵੀ ਪਾਣੀ ਨਹੀਂ ਹੈਗਾ ਮਾਟੇ ਆਪਣੇ ਇਹ ਮੇਰੇ ਪਿੰਡ ਤੋਂ ਆ ਮਾਟਾ ਹੈਗਾ ਕਿਤੇ ਵੀ ਪਾਣੀ ਕਿਤੇ ਵੀ ਨਹੀਂ ਜੀ ਕਿਤੇ ਹੁਣ ਜੇ 20 ਨਾਲ ਆਇਆ ਹੋਵੇ ਤੇ ਪਾਣੀ ਨਾ ਹੋਵੇ ਆਪਣੇ ਤੋਂ ਆਇਆ ਜਿਹੜਾ ਸੇਮ ਨਾਲਾ ਜਮੀਂ ਦਾ ਪਾਣੀ ਹੈ ਉਹ ਆਇਆ ਹੋਰ ਹੋਰ ਕੁਛ ਵੀ ਨਹੀਂ ਤਾਂ ਹੁਣ ਦੱਸੂਗੇ ਆ ਜਿਹੜੇ ਜਲਥਲ ਹੋਈ ਪਈ ਹੈ ਚਾਰਸ਼ ਫੇਰੀ ਜਾਂ ਕੱਲ ਸੀ ਜਿਹੜੀ ਜਲਥਲ ਜਿੱਧਰ ਅਸੀਂ ਜਾ ਕੇ ਆਏ ਜਾਂ ਉਦੋਂ ਪਹਿਲਾਂ 라ਵੀ ਦੇ ਕੋਲੇ ਸਤਲੁਜ ਦੇ ਕੋਲੇ ਜਾਂ ਬਿਆਸ ਦੇ ਕੋਲੇ ਇਹ ਜਿਹੜੇ ਲੱਖਾਂ ਏਕੜ ਜ਼ਮੀਨ ਮਾਰੀ ਗਈ ਹੈ ਇਹਦੇ ਜ਼ਿੰਮੇਦਾਰ ਬੀਪੀਐਮਬੀ ਨੂੰ ਬਣਾਇਆ ਜਾਊਗਾ ਉਦੀ ਜਾਂਚ ਹੋਊਗੀ ਇਨਕੁਆਇਰੀ ਹੋਊਗੀ ਜੁਡੀਸ਼ੀਅਲ ਜਾਂਚ ਜਿਦੇ ਪੰਜਾਬ ਦੇ ਬੰਦੇ ਹੋਣ ਔਰ ਮੈਂ ਸੈਂਟਰ ਗਵਰਨਮੈਂਟ ਨੂੰ ਪੁੱਛਦਾ ਨੈਸ਼ਨਲ ਡਿਜ਼ਾਸਟਰ ਬਣਾਉਣ ਲਈ ਰਾਸ਼ਟਰੀ ਆਪਦਾ ਬਣਾਉਣ ਲਈ ਤੁਹਾਨੂੰ ਆ ਜੀਦਾ ਨਹੀਂ ਕਿ ਸਾਰਾ ਕੁਝ ਗੱਲ ਵੀ ਕੀ ਕੁਛ ਵਿਖਾਇਆ ਪਰਸੋਂ ਵੀ ਕੋਈ ਪੰਜਾਬ ਦਾ ਹਿੱਸਾ ਹੈ ਤੇ ਰਿਆਦੇ ਬੋਲਦਾ ਫਿਰ ਕਿਉਂ ਨਹੀਂ ਇਹਨਾਂ ਦੀ ਮਦਦ ਕਰਦੇ ਰਾਸ਼ਟਰੀ ਆਪਦਾ ਦੇ ਨਾਤੇ ਮਾਰੂਗੇ ਤੁਸੀਂ ਇਹਨਾਂ ਨੂੰ ਕੀ ਵਜਾ ਇਹਦੀ ਔਰ ਹੋਰ ਵੇਖੋ ਜਿਵੇਂ ਅਸੀਂ ਬਾਕੀ ਜਗ੍ਹਾ ਤੇ ਵਿਖਾਇਆ ਜਦੋਂ ਇਹਨਾਂ ਨੇ ਪਾਣੀ ਲਾਉਣਾ ਹੁੰਦਾ ਉਦੋਂ ਇਹਨਾਂ ਨੂੰ ਦਰਿਆ ਦਾ ਪਾਣੀ ਨਹੀਂ ਮਿਲਦਾ ਖੇਤਾਂ ਨੂੰ ਲਾਉਣ ਲਈ ਉਦੋਂ ਇਹ ਬੋਰ ਕਰਦੇ ਨੇ ਬੋਰ ਬੋਰ ਕਰਦੇ ਹੋ ਹਾਂ ਜੀ ਤੇ ਜਦੋਂ ਇਹਨਾਂ ਨੂੰ ਡਪਾਉਣਾ ਹੈ ਉਦੋਂ ਦਰਿਆ ਇਹਨਾਂ ਤੇ ਚੜ ਕੇ ਆਉਂਦਾ ਹੈ ਮਤਲਬ ਇਹ ਕੀ ਹੈ ਇਹ ਜਦੋਂ ਇੱਥੋਂ ਨਹਿਰਾਂ ਨਿਕਲਦੀਆਂ ਨੇ ਆ ਪ੍ਰਧਾਨ ਸਾਹਿਬ ਉਹਨੇ ਦੱਸ ਰਹੇ ਸੀ ਆਂਦੇ ਜੀ ਪਹਿਲਾਂ ਇੱਥੋਂ ਗੰਗ ਕਨਾਲ ਜਾਂਦੀ ਸੀ ਰਾਜਸਥਾਨ ਨੂੰ ਪਾਣੀ ਜਾ ਰਿਹਾ ਅੱਜ ਵੀ ਜਾ ਰਿਹਾ ਹੈ ਅੱਜ ਵੀ ਜਾ ਰਿਹਾ ਹੈ ਪਰ ਮੈਂ ਨਾ ਪ੍ਰਧਾਨ ਸਾਹਿਬ ਉਹ ਫਿਰ ਵੀ ਚੰਗਾ ਹੈ ਕਮ ਸੇ ਕਮ ਗੰਗ ਕਨਾਲ ਦਾ ਅੰਗਰੇਜ਼ਾਂ ਦੇ ਟਾਈਮ ਤੇ ਬਣੀ ਸੀ ਉਤੋਂ ਮੁਆਵਜ਼ਾ ਤਾਂ ਮਿਲਦਾ ਸੀ ਉੱਡੇ ਜੀ ਰਾਜਸਥਾਨ ਵੀ ਗੱਡੀ ਟੋਟੀ ਹਰੇ ਖੇਤੋਂ ਹਰੀ ਖੇਤੋਂ 8 ਐਮਐਫ ਪਾਣੀ ਜਾਂਦਾ 1.0% ਤੇ ਇੰਨਾ ਚਵਾਨੀ ਨਹੀਂ ਮਿਲਦੀ 55 ਤੇ ਸਾਡੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਜਦੋਂ ਸਮਝੌਤਾ ਹੋਇਆ ਸੀ ਅੱਗੇ ਜਾ ਕੇ ਆਂਦੇ ਜੀ ਇਹ ਮੁਆਵਜ਼ਾ ਬਾਅਦ ਚ ਤੈਅ ਕਰਾਂਗੇ ਉਹ ਬਾਅਦ ਹਾਲ ਠੀਕ ਨਹੀਂ ਆਇਆ ਕੀ ਪੰਜਾਬ ਵਾਲੇ ਜਾਗਣਗੇ ਦਰਿਆ ਡਬੋਂ ਸਾਨੂੰ ਚਾਹ ਜਾਂ ਫਰੂਜ਼ਪੁਰ ਦਾ ਏਰੀਆ ਫਾਜ਼ਲਕੜ ਦਾ ਏਰੀਆ ਉਧਰ ਰਾਵੀ ਵਾਲੇ ਪਾਸੇ ਅੰਮ੍ਰਿਤਸਰ ਦਾ ਏਰੀਆ ਜਾਂ ਪੂਰਾ ਦੁਆਬਾ ਜਾਂ ਇਹਨਾਂ ਦਾ ਹਰੀਕੇ ਤੇ ਜਦੋਂ ਪਾਣੀ ਲਾਉਣਾ ਉਹ ਬਾਹਰ ਜਾਵੇ ਇਹ ਆ ਇਹ ਤਾਂ ਵਿਚਾਰੇ ਦੱਸੀ ਜਾਂਦੇ ਜੇ ਬਾਲਣ ਵੀ ਟਰਾਲੀ 'ਚ ਭਰ ਕੇ ਠੱਲੀ ਖੜੇ ਵੀ ਸਾਡਾ ਰੁੜ ਨਾ ਜਾਵੇ ਸਹੀ ਆ ਤੇ ਪਾਣੀ 'ਚ ਨਾ ਰੁੜਦੇ ਹੋਈ ਇੱਕ ਗੱਲ ਮੈਂ ਹੋਰ ਕਹਿਣੀ ਹੈ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ ਕਿ ਸਾਡੇ ਪੰਜਾਬੀ ਕੌਮ ਮਦਦ ਬਹੁਤ ਕਰਦੀ ਹੈ ਆਪਾ ਵਾਰ ਕੇ ਮਦਦ ਕਰਦੀ ਹੈ ਜਿਵੇਂ ਕਿ ਹੁਣ ਕਰ ਵੀ ਰਹੇ ਆ ਚਾਰਜ ਹਾਂਜੀ ਹਾਂਜੀ ਬਹੁਤ ਵਾਰ ਅਸੀਂ ਸਿਰਫ ਇੰਨੀ ਗੱਲ ਕਵਾਂਗੇ ਕਿ ਬਹੁਤ ਆਜੇ ਨੇ ਵੀਰੋ ਸਾਡੇ ਵੀ ਚਾਰ ਟਰਾਲੀਆਂ ਖੜੀਆਂ ਨੇ ਆਈਆਂ ਉਧਰ ਉਹ ਇਹਨਾਂ ਨੂੰ ਵੰਡ ਦੇਵਾਂਗੇ ਜੋ ਵੰਡਣਾ ਹੈ ਹੁਣ ਟਰਾਲੀਆਂ ਇਕੱਠ ਕਰੋ ਕਿਉਂਕਿ ਬਹੁਤ ਜਗ੍ਹਾ ਤੇ ਅਸੀਂ ਉਧਰ ਅਮਰਸਰ ਵਾਲੇ ਵੀ ਵੇਖਿਆ ਇੱਧਰ ਵੀ ਵੇਖਿਆ ਹੜੀ ਕੇ ਪਰਲੇ ਪਾਸੇ 도ਆਬੇ ਵਾਲ ਵੀ ਜਾ ਕੇ ਵੇਖਿਆ ਹੁਣ ਆਟਾ ਹੈਗਾ ਇਹਨਾਂ ਕੋਲੇ ਪਾਣੀ ਦੀਆਂ ਬੋਤਲਾਂ ਇਹਨਾਂ ਨੂੰ ਨਹੀਂ ਚਾਹੀਦੀਆਂ ਇਹਨਾਂ ਨੇ ਪਾਣੀ ਸਾਨੂੰ ਹੀ ਪਿਆ ਹ ਹੁਣ ਵੀ ਪਿਆ ਹੋਣਾ ਇੱਥੇ ਉਹ ਪਿਆ ਪਿੱਛੇ ਪਾਣੀ ਦੀ ਲੋੜ ਨਹੀਂ ਜੀ ਇਹਨਾਂ ਨੂੰ ਲੋੜ ਪੈਣੀ ਹੈ ਜਦੋਂ ਆ ਪਾਣੀ ਘਟ ਗਿਆ ਖਤਮ ਹੋ ਗਿਆ ਥੱਲੇ ਐਡੇ ਐਡੀ ਗਾਰ ਚੜੀ ਹੋਈ ਉਦੋਂ ਇਹਨਾਂ ਨੂੰ ਕਿਰਾਏ ਲਾ ਕੇ ਤੇ ਕਣਕ ਬੀਜ ਸਕਣ ਟਾਈਮ ਸਿਰ ਫਿਰ ਚਾਹੀਦੀ ਮਦਦ ਉਦੋਂ ਮਦਦ ਕਾਦੀ ਆ ਡੀਜ਼ਲ ਦੀ ਬੀਆਂ ਦੀ ਰੇਹਾਂ ਦੀ ਤੇ ਜੇ ਕਿਸੇ ਪਿੰਡ ਇੰਨਾ ਚਾ ਬਹੁਤ ਹਰ ਘਰ ਟਰੈਕਟਰ ਹੈ ਜੇ ਕਿਸੇ ਜਗ੍ਹਾ ਟਰੈਕਟਰ ਨਹੀਂ ਗੇ ਜਿਵੇਂ ਕਿ ਅਸੀਂ ਗੋਨਿਆਂਾਣਾ ਉਧਰ ਗਏ ਸੀ ਉਧਰ ਟਰੈਕਟਰਾਂ ਦਾ ਮਸਲਾ ਹੋ ਗਿਆ ਸੀ ਕਿਉਂਕਿ ਪਾਣੀ ਚੜਾ ਆਇਆ ਸੀ ਉਥੇ ਟਰੈਕਟਰ ਕਰਾਏ ਵਾਲੇ ਉਦੋਂ ਉਹਦੇ ਨਾਲ ਮਦਦ ਕਰੀਏ ਇਹਨਾਂ ਦੀ ਸੋ ਪੈਸਾ ਆਪਦੇ ਕੋਲ ਰੋਕੋ ਤੇ ਸੱਤਾਂ ਅੱਠਾਂ ਦਿਨਾਂ ਬਾਅਦ ਜਿਹੜਾ ਬੰਦਾ ਜਿਹਦੇ ਟੱਚ ਚ ਹੈ ਸਿੱਧੀ ਉਹਨੂੰ ਮਦਦ ਭੇਜੋ ਡੀਜ਼ਲ ਲਈ ਟਰੈਕਟਰਾਂ ਲਈ ਕਰਾਇਆਂ ਲਈ ਬੀਆਂ ਲਈ ਰੇਹਾਂ ਲਈ ਹਾਂ ਜੀ ਉਮਾ ਦਦੇ ਚਾਹੀਦੀ ਐ ਅਸੀਂ ਵੀ ਤੁਹਾਡੀ ਕਰਾਂਗੇ ਜੋ ਵੀ ਤੁਹਾਡੀ ਲੋਡ ਹੋਈ ਅਸੀਂ ਜੋ ਬੰਦੇ ਸਾਨੂੰ ਭੇਜ ਰਹੇ ਨੇ ਮੈਂ ਕਿਹਾ ਰੋਕੋ ਸਾਨੂੰ ਨਾ ਭੇਜੋ ਜਵਾਨੀ ਨਾ ਭੇਜੋ ਹੁਣ ਆਉਂਦੇ ਫਿਰ ਕਰੀਏ ਕੀ ਅਸੀਂ ਉਹ ਤੁਹਾਨੂੰ ਅਸੀਂ ਬੰਦਿਆਂ ਨਾਲ ਸਿੱਧੇ ਟੱਚ 'ਚ ਕਰਾਵਾਂਗੇ ਸੋ ਜਦੋਂ ਆ ਪਾਣੀ ਉੱਤਰ ਗਿਆ ਅਸੀਂ ਤੁਹਾਡੇ ਸਾਰੇ ਪਿੰਡਾਂ 'ਚ ਆਵਾਂਗੇ ਤੁਹਾਡੇ ਵੀ ਉਧਰ ਅਜੇ ਨਾਲੇ ਵੱਲ ਵੀ ਮਖੂ ਵੱਲ ਵੀ ਹਰੀਕੇ ਵੱਲ ਵੀ ਤੇ ਫਾਜ਼ਲ ਖਾਲ ਵੀ ਕਪੂਰਥਲਾ ਉਧਰ ਸੁਲਤਾਨਪੁਰ ਲੋਧੀ ਵਾਲੀ ਅਸੀਂ ਕੀ ਕਰਾਂਗੇ ਤੁਹਾਡੇ ਬੰਦਿਆਂ ਨਾਲ ਜਿਹੜੇ ਬੰਦੇ ਦੇਣ ਰਹੇ ਨੇ ਪੈਸਾ ਉਹਨਾਂ ਨੂੰ ਸਿੱਧਾ ਟੱਚ ਇਸ ਕਰਾਵਾਂਗੇ ਤੁਹਾਡੇ ਸੋ ਆਪੇ ਤੁਹਾਨੂੰ ਦੇਣ ਹੋ ਔਰ ਇਹ ਵੀ ਨਹੀਂ ਕਿ ਘਰੇ ਦੇਣ ਪਿੰਡ ਦੇ ਵਿੱਚ ਤਾਂ ਜੋ ਪਿੰਡ ਪੂਰਾ ਉਹ ਕਰਾਇਆ ਕਿਉਂਕਿ ਜ਼ਮੀਨ ਤਾਂ ਤੁਹਾਡੀ ਸਾਰਿਆਂ ਦੀ ਗਈ ਤੁਹਾਡਾ ਕਿੰਨਾ ਪਿੰਡ ਦੀ ਆ 3500 ਕਿੱਲਾ 3500 ਕਿੱਲਾ ਕੱਲੇ ਇਸ ਪਿੰਡ ਦੀ ਆ ਤੇ ਤੁਹਾਡੇ ਪਿੰਡ ਦੀ ਕਿੰਨੀ ਕ ਸਾਡੇ ਜਾਣ ਜਣੀ 1500 1500 1500 ਇਹਨਾਂ ਦੇ ਪਿੰਡ ਦੀ ਆ ਇਹ ਕਿਵੇਂ ਕਲੀਨ ਹੋਣਗੀਆਂ ਉੱਥੇ ਮਦਦ ਚਾਹੀਦੀ ਏ ਤੁਹਾਡੀ ਦੋਸਤੋ ਸਰਕਾਰ ਤਾਂ ਤੁਸੀਂ ਵੇਖ ਹੀ ਲਈਓਂਦੇ ਜ਼ਮੀਨ ਦਾ ਤਾਂ ਸਾਡਾ ਰਾਈਟ ਹੀ ਨਹੀਂ ਇੱਕਾ ਰੀਲੀਫ ਕੈਂਪ ਵੇਖ ਰਹੇ ਹੋ ਕੁਝ ਵੀ ਅਫੀਸਰ ਵੇਖ ਰਹੇ ਹੋ ਇੱਥੇ ਕੋਈ ਹੈਗਾ ਉਹ ਅਸੀਂ ਜਾ ਕੇ ਆਏ ਉੱਥੇ ਇੱਕ ਵੀ ਬੰਦਾ ਸੀ ਕਲ ਪ੍ਰਧਾਨ ਸਾਹਿਬ ਨਹੀਂ ਹੈ ਨਹੀਂ ਉਦੋਂ ਆਪਦੇ ਫੌਜ ਲਾਈ ਉੱਥੇ ਕੱਢਣ ਵਾਸਤੇ ਮਾਨਸਾ ਕੋ ਵੀ ਵਿੱਚੇ ਗੱਡੀਆਂ ਛੱਡ ਕੇ ਭੱਜ ਗਏ ਗੱਡੀਆਂ ਛੱਡ ਕੇ ਭੱਜ ਗਏ ਜਨਾਲੇ ਹਾਲ ਤੇ ਕੱਲ ਆਪਾਂ ਜਿੱਥੇ ਸੀ ਮਖੂ ਵਾਲੇ ਇੱਕ ਬੰਦਾ ਨਹੀਂ ਪਹੁੰਚਿਆ ਉੱਥੇ ਇੱਥੇ ਵੀ ਨਹੀਂ ਪਹੁੰਚਿਆ ਇੱਥੇ ਕਿਹੜਾ ਕੁਛ ਆਇਆ ਬੋਟਾ ਇਹਨਾਂ ਦੀ ਨਹੀਂ ਚੱਲਦੀਆਂ ਜੀ ਬੀਐਸਐਫ ਦੀ ਬੋਟ ਚੱਲਦੀ ਹੈ ਜਿਹੜੀ ਮਤਲਬ ਜਿਹੜੀ ਮਤ ਕਰੀ ਆ ਉਹ ਵੀ ਉਹ ਵੀ ਮਸਾਂ ਚਲਾਉਣਾ ਸ਼ੁਰੂ ਕੀ ਇੱਧਰ ਭੇਜੀ ਆ ਹੁਣ ਜਾਂ ਇੱਕੋ ਬੇੜਾ ਜਿਹੜਾ ਇਹਨਾਂ ਨੇ ਉਹ ਬੇੜਾ ਕਿਧਾ ਉਹ ਹਾਲੇ ਨਹੀਂ ਪਹੁੰਚਿਆ ਕਿਧਰ ਬੇੜਾ ਪੰਚੈਤੀ ਬੇੜਾ ਜੀ ਇਹਨਾਂ ਦਾ ਡੁੱਬਣਾ ਹਮੇਸ਼ਾ ਹੀ ਹੁੰਦਾ ਵਿਚਾਰੇ ਬਣਾ ਅੱਛਾ ਪਿਛਲੇ ਸਾਲਾਂ ਚ ਉਹ ਅਸੀਮ ਮਤਲਬ ਆਪਣੀ ਪਿਛਲੀ ਸਰਕਾਰ ਨੇ ਦਿੱਤਾ ਸੀ ਬਾਦਲ ਕੋਲੀ ਹੋ ਜਾ ਜ਼ੋਰ ਦੀ ਬੋਲੋ ਮਾੜੇ ਬਾਦਲ ਸਾਹਿਬ ਨੇ ਦਿੱਤਾ ਸੀ ਪਿੰਡ ਵਾਸਤੇ ਹਮਮ ਟੋਟਲ ਉਹਨਾਂ ਨੇ 6 ਬੇੜੇ ਦਿੱਤੇ ਸੀ ਲਗ ਲਗ ਮਤਲਬ ਇਹ ਪੱਕਾ ਹੀ ਮੰਨ ਲਿਆ ਸੀ ਕਿ ਤੁਹਾਡੇ ਪਿੰਡ ਡੁੱਬਿਆ ਹੀ ਕਰਨਗੇ ਹਾਂਜੀ ਹਾਂਜੀ ਮੇਰੇ ਕਹਿਣ ਮਤਲਬ ਇਹਦੇ ਲੈ ਨਹੀਂ ਰੋਕਣ ਦੀ ਕੋਸ਼ਿਸ਼ ਕੀਤੀ ਕਿ ਡੁੱਬਣ ਨਾ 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 ਅੱਛਾ ਇੱਕ ਦੱਸਿਓ ਜੇ ਅਸੀਂ ਸਾਰਾ ਪਿੱਛੇ ਪੰਜਾਬ ਵੇਖ ਕੇ ਆਇਆ ਇੱਕ ਢੁੱਸੀ ਬੰਦ ਹੈ ਸਾਰੇ ਪਾਸੇ ਆ ਤੁਹਾਡੇ ਇੱਥੇ ਹੈਗਾ ਕਿ ਨਹੀਂ ਹੈਗਾ ਤੁਸੀਂ ਬੰਦ ਆ ਕਿੱਡਾ ਕਰ ਇਹ ਨਾ ਨਹੀਂ ਗਾ ਵੀ ਜੇ ਮਤਲਬ ਜੇ ਜ਼ਿਆਦਾ ਪਾਣੀ ਇਹ ਪਾਕਿਸਤਾਨ ਨੂੰ ਨਾ ਟੁੱਟਦਾ ਤੇ ਇਹ ਜ਼ਖਰ ਕਿਤੋਂ ਕਿਤੋਂ ਟੁੱਟਣੇ ਸੀ ਨਹੀਂ ਇਹ ਬੱਚੇ ਪਤਾ ਕਿਵੇਂ ਹੈ ਉਧਰ ਪਾਕਿਸਤਾਨ ਨੂੰ ਇਧਰ ਪਾਕਿਸਤਾਨ ਨੂੰ ਪਾਣੀ ਦਾ ਬੰਨ ਟੁੱਟ ਗਿਆ ਇੱਕ ਮਿੰਟ ਜੀ ਇਧਰ ਬੰਨ ਟੁੱਟ ਗਿਆ ਤਾਂ ਪਾਣੀ ਨਿਕਲ ਗਿਆ ਉਧਰ ਨੂੰ ਪਾਕਿਸਤਾਨ ਵਾਲੋਂ ਨਹੀਂ ਤਾਂ ਜਿਹੜੇ ਪਿੰਡ 'ਚ ਖੜੇ ਆ ਨਾ ਆ ਪਿੰਡ 'ਚ ਪਾਣੀ ਵੜਨਾ ਹੀ ਐ ਏਡਾ ਏਡਾ ਤੇ ਸਾਰਾ ਪਾਣੀ ਇਧਰੋਂ ਆ ਰਿਹਾ ਐ ਜਿਹੜੇ ਬੀਬੀ ਐਮਬੀ ਵਾਲੇ ਸਾਧ ਰਹੇ ਕਿਉਂਕਿ ਉਹ ਸਾਹਮਣੇ ਸੱਤ ਲੋ ਜਾ ਇਧਰੋਂ ਬਾਣੀ ਆ ਰਿਹਾ ਹੈ ਤੇ ਇਧਰ ਪਾਕਿਸਤਾਨ ਵਾਲ ਨੂੰ ਜਾ ਰਿਹਾ ਨਹੀਂ ਤਾਂ ਜਲਫਾਲ ਆ ਤੁਹਾਨੂੰ ਪਿੰਡ ਨਹੀਂ ਛਿਉਣਾ ਸੀ ਵਾਚੇ ਆਈ ਜਾਣਾ ਸੀ ਪਾਣੀ ਖਿੰਡ ਗਿਆ ਨਾ ਹੀ ਸਾਰਾ ਆਪ ਪਾਣੀ ਨਿਕਲ ਗਿਆ ਨਾ ਨਾਲੇ ਇਧਰੋਂ ਨਿਕਲ ਗਿਆ ਜਿੰਨਾ ਨਵਾਂ ਉਧਰ ਨੂੰ ਸੋ ਸਾਡੀ ਤੁਹਾਨੂੰ ਜਿਹੜੀ ਬੇਨਤੀ ਹੈ ਇਹਨੂੰ ਕਬੂਲ ਕਰਿਓ ਜੇ ਅਸੀਂ ਹਰ ਥਾਂ ਤੇ ਕਿਉਂ ਜਾ ਰਹੇ ਹਾਂ ਕਿ ਇਹਨਾਂ ਨੂੰ ਪਿੰਡਾਂ ਨੂੰ ਆਇਡੈਂਟੀਫਾਈ ਕਰ ਸਕੀਏ ਤੇ ਤੁਹਾਡੇ ਨਾਲ ਸਿੱਧਾ ਰਾਹਤਾਂ ਕਰਾ ਸਕੀਏ ਕਿ ਇਹਨਾਂ ਨੂੰ ਹੈਲਪ ਐਨ ਚਾਹੀਦੀ ਮੱਦਾ ਦਾ ਐਨ ਚਾਹੀਦੀ ਹੈ ਨਾ ਕਿ ਇਸ ਤਰ੍ਹਾਂ ਦਾ ਸੋਚਦਾ ਧਿਆਨ ਰੱਖਿਓ ਜੇ ਔਰ ਜਦੋਂ ਵੀ ਇਹਨਾਂ ਨਾਲ ਵੀ ਹੁਣ ਤੁਸੀਂ ਮੇਰੇ ਨਾਲ ਵਾਅਦਾ ਕਰਦੇ ਹੋ ਜੇ ਅਗਲੀ ਗਵਰਨਮੈਂਟ ਚੋਣੀ ਹੈ ਤਾਂ ਐਮਐਲਏ ਤੋਂ ਉਹਨਾਂ ਦੇ ਮੁੱਖ ਮੰਤਰੀ ਦੇ ਦਾਵੇਦਾਰ ਤੋਂ ਤੇ ਪ੍ਰਧਾਨ ਤੋਂ ਲਿਖ ਕੇ ਐਫੀਡਵਿਟ ਲੈਣਾ ਹੈ ਪਹਿਲਾਂ ਤਾਂ ਤੁਸੀਂ ਆਪ ਦਾ ਕਿ ਤੁਹਾਨੂੰ ਪਾਣੀ ਤੋਂ ਕਿਵੇਂ ਬਚਾਉਂਗੇ ਠੀਕ ਹੈ ਤੇ ਜੇ ਪਾਣੀ ਆ ਗਿਆ ਤੇ ਜਿਹੜੀਆਂ ਚੀਜ਼ਾਂ ਆਪਾਂ ਕਹੀਆਂ ਉਹ ਪ੍ਰੋਵਾਈਡ ਕਰੋਗੇ ਤਾਂ ਤੁਹਾਡੀ ਕੱਚੀ ਜ਼ਮੀਨ ਤੇ ਪੱਕੀ ਜ਼ਮੀਨ ਇਨਾਂ ਦੇ ਮੁਆਫੇ ਕਦੋਂ ਮਿਲਣਗੇ ਇਹ ਪੁੱਛਣਾ ਹੈ ਬਾਕੀ ਮਤੇ ਅਸੀਂ ਤੁਹਾਨੂੰ ਲਿਖ ਕੇ ਭੇਜ ਦਿਆਂਗੇ ਕਿਉਂਕਿ ਜਿੰਨਾ ਚਿਰ ਤੁਸੀਂ ਨਹੀਂ ਸਮਝਦਾਰ ਹੋਏ ਉਨਾਂ ਚਿਰ ਇਹਨਾਂ ਲੀਡਰਾਂ ਨੇ ਨਹੀਂ ਬੰਦੇ ਬਣਨਾ ਹਾਂ ਜੀ ਫਿਰ ਤੁਸੀਂ ਤਾਂ ਹੋਵੋ ਹੁਣ ਜਦੋਂ ਆਉਣ ਤਾਂ ਪੁੱਛਣਾ ਹੈ